ਪਾਕਿਸਤਾਨੀ ਨਾਗਰਿਕਾਂ ਨੂੰ ਘਰਾਂ ’ਚੋਂ ਚੁੱਕ ਕੇ ਅਟਾਰੀ ਸਰਹੱਦ ’ਤੇ ਲੈ ਕੇ ਪੁੱਜੀ ਪੁਲਿਸ। ਦੇਸ਼ ਨਿਕਾਲਾ ਦੇਣ ਦੀ ਪ੍ਰਕਿਰਿਆ ਸ਼ੁਰੂ। ਭਾਰਤ ਵਿੱਚ ਲੁਕੇ ਪਾਕਿਸਤਾਨੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦੇਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਹੁਣ ਹਰ ਪਾਕਿਸਤਾਨੀ ਪਾਸਪੋਰਟ ਧਾਰਕ ਨਾਗਰਿਕ ਨੂੰ ਭਾਰਤ ਛੱਡਣਾ ਪਵੇਗਾ। ਬੁੱਧਵਾਰ ਨੂੰ ਪੁਲਿਸ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਪਾਕਿਸਤਾਨੀ ਨਾਗਰਿਕਾਂ ਨੂੰ ਲੈ ਕੇ ਅਟਾਰੀ ਸਰਹੱਦ ’ਤੇ ਪਹੁੰਚੀ। ਇਹਨਾਂ ਵਿੱਚ ਸਿਰਫ ਜੰਮੂ ਕਸ਼ਮੀਰ ਦੇ 25 ਨਾਗਰਿਕ ਸ਼ਾਮਲ ਸਨ। ਦਰਅਸਲ ਜਿੱਥੇ ਪਹਿਲਗਾਮ ਕਤਲੇਆਮ ਤੋਂ ਬਾਅਦ ਪਾਕਿਸਤਾਨ ਵਿੱਚ ਦਹਿਸ਼ਤ ਦਾ ਮਾਹੌਲ ਹੈ, ਉੱਥੇ ਹੀ ਭਾਰਤ ਆਏ ਪਾਕਿਸਤਾਨੀ ਨਾਗਰਿਕਾਂ ਦਾ ਆਪਣੇ ਦੇਸ਼ ਵਾਪਸ ਆਉਣਾ ਜਾਰੀ ਹੈ। ਅਟਾਰੀ ਸਰਹੱਦ ਰਾਹੀਂ ਪਾਕਿਸਤਾਨ ਜਾਣ ਵਾਲੇ ਪਾਕਿਸਤਾਨੀ ਨਾਗਰਿਕ ਓਸਾਮਾ ਨੇ ਦਾਅਵਾ ਕੀਤਾ ਹੈ ਕਿ ਉਹ 2008 ਵਿੱਚ ਭਾਰਤ ਆਇਆ ਸੀ। ਪਹਿਲਗਾਮ ਘਟਨਾ ਤੋਂ ਬਾਅਦ ਮੈਨੂੰ ਵੀ ਪਾਕਿਸਤਾਨ ਜਾਣ ਲਈ ਕਿਹਾ ਗਿਆ ਹੈ। ਮੇਰਾ ਆਧਾਰ ਕਾਰਡ, ਰਾਸ਼ਨ ਕਾਰਡ, ਨਿਵਾਸ ਸਰਟੀਫਿਕੇਟ ਭਾਰਤ ਦਾ ਹੈ। ਮੈਂ ਆਪਣੀ ਸਿੱਖਿਆ ਵੀ ਇੱਥੇ ਹੀ ਪ੍ਰਾਪਤ ਕੀਤੀ। ਹੁਣ ਪਾਕਿਸਤਾਨ ਜਾ ਕੇ ਕੀ ਕਰਾਂਗਾ? ਓਸਾਮਾ ਨੇ ਕਿਹਾ ਕਿ ਉਹ ਬੀਐਡ ਦੀ ਪੜ੍ਹਾਈ ਕਰ ਰਿਹਾ ਹੈ। ਇਸ ਦੇ ਨਾਲ ਹੀ ਉਸਨੇ ਨੌਕਰੀ ਲਈ ਅਰਜ਼ੀ ਵੀ ਦਿੱਤੀ ਹੈ। ਮੈਂ ਮੂਲ ਰੂਪ ਵਿੱਚ ਭਾਰਤੀ ਹਾਂ, ਕਿਉਂਕਿ ਮੇਰੇ ਕੋਲ ਭਾਰਤ ਦੇ ਸਾਰੇ ਦਸਤਾਵੇਜ਼ ਹਨ। ਜਿਹੜੇ ਪਰਿਵਾਰ ਦਹਾਕਿਆਂ ਤੋਂ ਇੱਥੇ ਰਹਿ ਰਹੇ ਹਨ, ਉਹਨਾਂ ਨੂੰ ਪਾਕਿਸਤਾਨ ਨਹੀਂ ਭੇਜਿਆ ਜਾਣਾ ਚਾਹੀਦਾ। ਗਰਭਵਤੀ ਸਮਰੀਨ ਨੂੰ ਵੀ ਉਸ ਦੇ ਦੇਸ਼ ਵਾਪਸ ਭੇਜ ਦਿੱਤਾ ਗਿਆ। ਉਸ ਦਾ ਵਿਆਹ ਭਾਰਤੀ ਪਤੀ ਰਿਜ਼ਵਾਨ ਨਾਲ ਹੋਇਆ ਸੀ। ਸ਼ਾਹਬਾਜ਼ ਨੇ ਕਿਹਾ ਕਿ ਅੱਤਵਾਦੀਆਂ ਨੇ ਬਹੁਤ ਗਲਤ ਕੰਮ ਕੀਤਾ ਹੈ। ਇਸ ਦਾ ਅਸਰ ਆਮ ਲੋਕਾਂ ਤੇ ਪਿਆ। ਮੇਰੀ ਪਤਨੀ ਗਰਭਵਤੀ ਹੈ ਅਤੇ ਉਸ ਨੂੰ ਪਾਕਿਸਤਾਨ ਭੇਜ ਦਿੱਤਾ ਗਿਆ ਹੈ। ਹੁਣ ਕਿਸੇ ਕੋਲ ਇਸ ਸਵਾਲ ਦਾ ਜਵਾਬ ਨਹੀਂ ਹੈ ਕਿ ਉਹ ਵਾਪਸ ਕਿਵੇਂ ਆਵੇਗੀ। ਪੁਲਿਸ ਜੰਮੂ ਕਸ਼ਮੀਰ ਤੋਂ 25 ਪਾਕਿਸਤਾਨੀ ਨਾਗਰਿਕਾਂ ਨੂੰ ਇੱਕ ਗੱਡੀ ਵਿੱਚ ਅਟਾਰੀ ਸਰਹੱਦ ’ਤੇ ਲੈ ਆਈ। ਇਸ ਵਿੱਚ ਸ਼ਾਮਲ ਮੁਫਸਲਾ ਨਾਮ ਦੀ ਔਰਤ ਨੇ ਕਿਹਾ ਕਿ ਉਹ ਪਾਕਿਸਤਾਨੀ ਨਾਗਰਿਕ ਹੈ। ਉਸ ਦਾ ਵਿਆਹ 3 ਸਾਲ ਪਹਿਲਾਂ ਬਾਰਾਮੂਲਾ ਵਿੱਚ ਮੁਹੰਮਦ ਕਾਸਿਮ ਨਾਲ ਹੋਇਆ ਸੀ। ਦੋ ਛੋਟੀਆਂ ਧੀਆਂ ਹਨ। ਉਹ ਭਾਰਤੀ ਨਾਗਰਿਕ ਹੈ। ਮੈਂ ਆਪਣੀ ਛੋਟੀ ਧੀ ਨਾਲ ਅਟਾਰੀ ਪਹੁੰਚ ਗਈ ਹਾਂ। ਮੇਰੇ ਦਾਦਾ ਦਾਦੀ ਵੀ ਬਾਰਾਮੂਲਾ ਤੋਂ ਹਨ। ਮੇਰੇ ਦਾਦਾ ਦਾਦੀ ਵੰਡ ਤੋਂ ਬਾਅਦ ਪਾਕਿਸਤਾਨ ਆ ਗਏ ਸਨ। ਮੇਰਾ ਜਨਮ ਪਾਕਿਸਤਾਨ ਵਿੱਚ ਹੋਇਆ ਸੀ। ਅਸੀਂ ਅੱਤਵਾਦੀ ਹਮਲੇ ਦੀ ਨਿੰਦਾ ਕਰਦੇ ਹਾਂ। ਇਹ ਬਹੁਤ ਡਰਾਉਣਾ ਸੀ। ਜਿਹੜੇ ਮਾਰੇ ਗਏ ਉਹ ਬੇਕਸੂਰ ਅਤੇ ਨਿਰਦੋਸ਼ ਸਨ। ਅਸੀਂ ਵੀ ਬੇਕਸੂਰ ਹਾਂ। ਸਾਨੂੰ ਇੱਥੇ ਹੀ ਰਹਿਣ ਦਿਓ।